ਕੌਡੀ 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 ਕੌਡੀ।
ਜੱਫਾ ਦੋ ਹਜ਼ਾਰ ਦਾ ਸਾਦਾ ਸਿੰਘ ਪ੍ਰਧਾਨ ਦਾ, ਆ ਬੁਲਟ ਦੀ ਇੱਕ ਹਜ਼ਾਰ ਦੀ ਕਬੱਡੀ। ਲਾ ਬੁਲਟ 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 ਦੋ ਹਜ਼ਾਰ ਚੱਕੀ ਦਾ। ਪਰ ਇਧਰਲੇ ਪਾਸੇ ਸ਼ਿਕਾਰਾਂ ਵਾਲਾ ਕੁਲਦੀਪ ਤੇ ਖੀਰਾਂ ਵਾਲੀ ਆ ਬੁਲਟ ਆ ਕਮਾਲ ਕਰਦੇ। ਦੋ ਮੱਲ ਭਿੜਦੇ ਆ, ਦੋ ਮੱਲ ਭਿੜਦੇ ਆ, ਦੋ ਮੱਲ ਭਿੜਦੇ ਆ। ਏ ਸ਼ਿਕਾਰਾਂ ਵਾਲਾ, ਸ਼ਿਕਾਰਾਂ ਵਾਲਾ, ਸ਼ਿਕਾਰਾਂ ਵਾਲਾ, ਸ਼ਿਕਾਰਾਂ ਵਾਲਾ।
ਏ ਵਾਹ ਓਏ ਕੀ ਪਿਆ, ਵਾਹ ਓ ਕੀ ਪਿਆ। ਇਹ ਦੁਨੀਆ ਦਾ ਟੌਰੇ ਦਾ ਨੰਬਰ ਨੌਜਵਾਨ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਲੈ ਵੀ ਰਮਨ ਸਾਹਮਣੇ ਚੱਕ ਸਿਕੰਦਰ ਵਾਲਾ।
ਲਾ ਚੱਕ ਸਿਕੰਦਰ ਦਾ ਗੁਲਜ਼ਾਰੀ ਜੀ ਦੀ ਗੋਪੀ ਨਾਲ ਆ ਯਾਰੀ ਆ। ਤੇਜਾ ਸਿੰਘ ਵਾਲੇ ਗੋਪੀ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਹੈ। ਕਬੱਡੀ ਪਾਉਣ ਦੇ ਲਈ ਗੁਲਜ਼ਾਰੀ ਤਿਆਰ ਹੈ। ਏ ਗੋਪੀ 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 ਆ ਫਰੰਦੀਪੁਰੀਆ ਬਹੁਤੀ ਦੇਰ ਨਹੀਂ ਲਾਉਂਦਾ, ਪੁੱਠੀ ਕਰ ਦਿੰਦਾ ਏ ਟੋਪੀ। ਆ ਕਮਾਲ ਹੋ ਜਾਣਾ। ਪਰ ਇਧਰੇ ਬੱਲੇ ਬੱਲੇ ਸਵਾਤ ਸੀਟੀ ਵੱਜ ਗਈ ਫਾਈਟ।
ਏ ਨੰਬਰ ਮੈਨੂੰ ਤਾਂ ਐ ਲੱਗਦਾ ਜਿਵੇਂ ਗੋ ਬੱਲੇ ਜੱਟੀਏ।
ਬੱਲੇ ਨੀ ਤੇਰੇ ਬੱਲੇ ਜੱਟੀਏ ਕਬੱਡੀ ਮੁੜੀ ਤੇ ਪੰਦਰਾਂ ਸੌ ਦਿੱਤਾ ਜਾਣਾ, ਜੱਫਾ ਲੱਗਿਆ ਤਿੰਨ ਹਜ਼ਾਰ।
ਏ ਮੈਚ ਕਾਹਦਾ, ਮੈਚ ਕਾਹਦਾ, ਅੱਗ ਨਿਕਲਦੀ, ਅੱਗ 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 ਨਿਕਲਦੀ।
ਅੱਗ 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 ਉਸਤਾਦਾ,
ਬੁਲਟ ਪੰਦਰਾਂ ਸੌ ਦੀ ਕਬੱਡੀ, ਪੰਦਰਾਂ ਸੌ।
ਬੱਲੇ ਬੱਲੇ ਉਹ
ਆਓ ਥਾਪੇ ਨਵੀਂ ਢਿੱਲੋਂ ਅਰਸ਼ ਯੂ ਐਸ ਏ ਜਿੱਧਰ
ਮੱਲਪੁਰੀਆ ਲੱਡਾ ਖੇਡ ਦੇ ਮੈਦਾਨ ਦੇ ਵਿੱਚ ਦੇਖਦੇ ਆ, ਕਦੇ ਕੈਨੇਡਾ ਖੇਡਦਾ, ਕਦੇ ਆਸਟ੍ਰੇਲੀਆ, ਕਦੇ ਇੰਗਲੈਂਡ ਖੇਡਦਾ, ਪਰ ਅੱਜ ਗੱਗੋ ਬੂਹੇ ਦੇ ਵਿੱਚ
ਏ ਫਰੰਦੀਪੁਰੀਆ ਓਏ ਕਮਾਲ ਕਰਦਾ ਹੋਇਆ ਮੇਰੇ ਮਿੱਤਰੋ, ਸਿਰੇ ਦਾ ਜੱਫਾ ਲਾ ਰਿਹਾ। ਓਏ ਫਰੰਦੀਪੁਰੀਏ ਦੇ ਕਿਹੜੇ ਕਿਹੜੇ ਦੀਵਾਨੇ ਆ, ਜੱਟ ਥਾਪੀਆਂ ਨਹੀਂ ਥਾਪੇ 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 ਮਾਰ ਰਿਹਾ।
ਪੇਵਾਂਗੇ ਉਸਤਾਦਾ ਸੈਦੋ ਵਾਲੀਆ।
ਆਓ ਸੈਦੋ ਵਾਲੀਆਂ ਇੱਧਰ ਵੀ ਕਹਿੰਦੇ ਵੱਡੇ ਮਾਨ ਜੱਫਿਆਂ ਤੇ ਹੋਣੇ ਆ ਮੇਰੇ ਮਿੱਤਰੋ। ਉਹ ਮੈਚ ਕਾਹਦਾ, ਉਹ ਦੁਨੀਆ ਖੁੱਬ ਗਈ ਮੈਚ ਦੇ ਵਿੱਚ ਮੇਰੇ ਮਿੱਤਰੋ। ਉਹ ਗੱਗੋਬੂਏ ਪਿੰਡ 'ਚ ਕਮਾਲ ਹੋਈ ਜਾਂਦੀ ਆ, ਆ ਕੌਡੀ ਉੱਤੇ ਦੁਨੀਆ ਦਿਆਲ ਹੋਈ ਜਾਂਦੀ ਆ। ਹਿਮਾਲਿਆ ਪਰਬਤ ਖੇਡ ਕਬੱਡੀ ਦਾ ਫਰੰਦੀਪੁਰੀਆ, ਸਰਦੂਲ ਸਿੰਘ ਮੱਲੀ ਦਾ ਪੁੱਤਰ
ਚੱਕੀ ਤੇਰਾ ਦੋ ਹਜ਼ਾਰ ਦਾ ਇੱਕੋ ਆ। ਲਾ ਬੱਲੇ ਬੱਲੇ ਹੋ ਜਾਣੀ ਹੈ। ਸਾਦਾ ਸਿੰਘ ਜੀ ਪ੍ਰਧਾਨ, ਉਹਨਾਂ ਵੱਲੋਂ ਵੀ ਦੋ ਹਜ਼ਾਰ ਹੋਵੇਗਾ। ਇਹ ਮਾਣ ਨੇ ਅੱਜ ਦੇ ਮੇਲੇ ਤੇ। ਉਹ ਮਾਝੇ ਵਾਲਿਓ
ਗੋਪੀ ਫਰੰਦੀਪੁਰੀਆ ਲਾਊ ਪੰਜ ਹਜ਼ਾਰ। Sukhchain Canada, Jagga Belgium, Gurbhej Canada, Jagjit ਆੜਤੀਆ ਤੇ ਚਮਕੌਰ ਢਿੱਲੋਂ, ਉਹਨਾਂ ਵੱਲੋਂ ਪੰਜ ਹਜ਼ਾਰ।
ਏ ਆ ਏ ਆ।
ਬੋਲੇ ਸੋ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।